ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਇੱਕ ਵੈੜ ਸੇਲ ਲਈ ਲੈ ਕੇ ਆਏ ਜੀ। ਸੂਈ ਸਵਾਈ ਆ, ਬੱਚਾ ਕਰਮ ਵਾਲੀ ਨੇ ਵੱਛੀ ਦਿੱਤੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ।
ਹੋਰ ਠੀਕ ਹੋ? ਵਧੀਆ ਜੀ?
ਪੂਰੇ ਵਧੀਆ ਬਈ।
ਨਾਮ ਤੇ ਐਡਰੈਸ ਬੋਲ।
ਨਾਮ ਵੀ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹਿੰਦੇ ਡਾਕਟਰ ਆਪਾਂ ਨੂੰ।
ਹੂੰ, ਨੇੜੇ ਪਿੰਡ ਬਾਈ?
ਨੇੜੇ ਆਪਾਂ ਨੂੰ ਭਦੌੜ ਸ਼ਹਿਰ ਆ ਜਾਂਦਾ ਬਈ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਚੌਦਾਂ ਤੇਤੀ ਪੰਜ ਸੌ ਉਨਾਸੀ ਬਈ।
ਠੀਕ ਆ ਬਾਈ। ਤੇ ਬਾਈ ਕਿੰਨੀਆਂ ਵਹਿੜਾਂ ਆਉਣੀਆਂ ਹੋਰ ਅੱਜ?
ਅੱਜ ਵੀ ਹੋਣਗੀਆਂ ਚਾਰ ਪੰਜ ਵਹਿੜਾਂ ਕੱਚੀਆਂ ਡਾਕਟਰ ਵਹਿੜਾਂ, ਬਾਕੀ ਕਿਸੇ ਨੇ ਵੀਡੀਓ ਮੰਗਵਾਉਣੀ ਹੋ ਬਾਰਡਰ WhatsApp ਰਾਹੀਂ ਭੇਜ ਦਾਂਗੇ ਆਪਾਂ।
ਠੀਕ ਆ ਬਾਈ, ਓਕੇ ਬਾਈ।
ਹਾਂ ਬਈ।
ਤੇ ਇਹ ਕਿਹੜਾ ਸੂਆ ਸੂਈ ਆ,
ਇਹ ਡਾਕਟਰ ਦੂਜਾ ਸੂਆ ਵੱਛੀ ਸੂਈ ਹੈਗੀ, ਰਾਤ ਸੂਈ ਆ, ਜੇਰ ਆ ਪਈ ਆ ਬੱਠਲ 'ਚ,
ਕਦੋਂ ਸੂਈ ਆ ਬਾਈ? ਜੇਰਾ ਬੱਠਲ ਚ ਰੱਖੀ ਬੈਠਾ ਬਾਈ। ਤੇ ਬੱਚਾ ਕੀ ਦੇਤਾ ਜੀ?
ਵੱਛੀ ਦਿੱਤੀ ਆ ਡਾਕਟਰ।
ਵੱਛੀ ਬੜੀ ਚੰਗੀ ਹੈ ਯਾਰ। ਹਾਂ
ਅੱਗੇ ਡਾਕਟਰ ਵੱਛੀ ਦਿੱਤੀ ਆ ਸਾਰੇ ਕਹਿੰਦੇ ਨੇ ਪਹਿਲੀ ਗਾਂ ਨੇ ਵੱਛੀ ਦਿੱਤੀ ਹੈਗੀ।
ਸਹੀ ਗੱਲ ਆ ਬਾਈ, ਕਿਆ ਬਾਤ ਆ।
ਬੱਚਾ ਵੀ ਡਾਕਟਰ ਬਹੁਤ ਨਜਾਇਜ਼ ਚੰਗਾ ਹੈਗਾ, ਫੇਸ ਫੂਸ ਦਿਖਾ ਦੇ ਬੱਚੇ ਦਾ,
ਲੈ ਨਾਸਾਂ ਦੇਖੋ ਗੁਲਾਬੀ ਤੇ ਪ੍ਰਿੰਟ ਪ੍ਰਿੰਟ ਇੱਕ ਨੰਬਰ ਆ ਬਾਈ, ਛੋਟਾ ਛੋਟਾ ਕੰਨ, ਫੁੱਲ ਬਰੀਡ, ਕਿਆ ਬਾਤ।
ਕੰਨ ਕੁੰਨ ਦੇਖ ਲੈ ਡਾਕਟਰ, ਤੇ ਵੱਡੀ ਬੁੱਢੀ ਵੱਛੀ ਦਾ ਪ੍ਰਿੰਟ ਬਹੁਤ ਨਜਾਇਜ਼ ਚੰਗੀ ਨਸਲ ਵਾਲੀ ਵੱਛੀ ਹੈ ਡਾਕਟਰ, ਬਹੁਤ ਨਜਾਇਜ਼ ਚੰਗੇ ਸੀਮਨ ਦੀ ਵੱਛੀ ਹੋਊਗੀ।
ਹੂੰ ਸਹੀ ਗੱਲ ਆ। ਕਿਉਂ ਵੱਛੀ ਨੇ ਬਾਈ ਨਾਲ ਹੀ ਤਿਆਰ ਹੋ ਜਾਣਾ,
ਨਾਲ ਹੀ ਤਿਆਰ ਹੋ ਜਾਣਾ ਡਾਕਟਰ, ਬੱਚਾ ਹੁੰਦਾ ਉਹਨੂੰ ਮੰਨ ਕੇ ਨਾ ਦੁੱਧ ਪਿਆਉਣਾ ਪੈਂਦਾ, ਮੋਹਰੋਂ ਛੱਡਣਾ ਪੈਂਦਾ ਹੈਗਾ।
ਸਹੀ ਗੱਲ ਆ ਬਾਈ।
ਹਨਾ ਬੱਚੀ ਹੈਗੀ ਚੰਗੀ ਬਹੁਤ ਆ ਡਾਕਟਰ, ਐ ਨੀ ਕੋਈ ਦੋਗਲਾ ਬਣ ਜਾ ਬੱਚੀ।
ਹੂੰ ਸਹੀ ਗੱਲ ਆ। ਵੈੜ ਵੀ ਖੈਰ ਚੰਗੀ ਹੈ ਨਾ, ਫੇਸ ਦੀ ਬਿਊਟੀ ਕਮਾਲ ਆ, ਛੋਟਾ ਛੋਟਾ ਕੰਨ, ਫੁੱਲ ਬਰੀਡ ਬਾਈ, ਥਣ ਥੁਣ ਬਹੁਤ ਚੰਗਾ ਲੱਗਿਆ, ਚਮਕ ਚਮਕ ਚੰਗੀ ਆ।
ਹਾਂ ਬਈ। ਬਾਕੀ ਡਾਕਟਰ ਬੈੜ ਸੀਲ ਠੰਡੀ ਦਿਖਾ ਦੇ ਕਿੰਨੀ ਹੈਗੀ।
ਹੂੰ ਜਿਵੇਂ ਮਰਜੀ ਬਹਿ ਜਾ ਹਨਾ, ਕਿਆ ਬਾਤ।
ਤੇ ਬਾਕੀ ਡਾਕਟਰ ਮੂੰਹ ਮਾਰ ਨੂੰ ਦੇਖ, ਦੋ ਗਿੱਠਾਂ ਲੇਵਾ ਮੂੰਹ ਨੂੰ ਲਈ ਫਿਰਦੀ ਆ ਬੈੜ।
ਸਹੀ ਗੱਲ ਆ ਬਾਈ। ਲੈ ਲੇਵਾ ਦੇਖੋ ਕਮਾਲ ਦਾ, ਪੂਰਾ ਜ਼ਬਰਦਸਤ ਲੇਵਾ ਬਾਈ।
ਬਾਕੀ ਡਾਕਟਰ ਥਣ ਥੁਣ ਦੇਖ ਕਿੰਨਾ ਮੁੱਠੀ ਵਾਲਾ ਚੰਗਾ ਲੱਗਿਆ।
ਤੇ ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਚਾਰੇ ਥਣ ਲੈ ਨਿਕੜਵੇਂ ਪੂਰੇ ਗਏ। ਦੇਖੀ ਇੱਕੋ ਜਿਹੇ ਥਣ, ਪੂਰੀ ਵਿੱਥੀ ਦੇ ਥਣ।
ਦੇਖ ਡਾਕਟਰ, ਦੇਖ ਡਾਕਟਰ ਵਿਚਾਲੇ ਵੀ ਗਿੱਠ ਪੈਂਦੀ ਹੈਗੀ, ਇਧਰੋਂ ਵੀ ਦੇਖ ਲੈ ਕਿ ਮੈਂ ਕੇ ਥਣ ਲਾਏ ਹੁੰਦੇ ਆਏ ਹੈਗੇ।
ਹੂੰ ਹੂੰ ਸਹੀ ਆ ਬਾਈ। ਲੈ
ਬਾਕੀ ਡਾਕਟਰ ਮਗਰ ਮੂਹਰ ਦਾ ਲੇਵਾ ਹੈਗਾ, ਐ ਨਹੀਂ ਦੋ ਡਾਕਟਰ ਪੱਚੀ ਛੱਬੀ ਕਿਲੋ ਉਹਨੇ ਪਹਿਲਣ ਦਾ ਪਾਇਆ ਦੱਸਿਆ ਹੈਗਾ।
ਹੂੰ ਪਛਾਣ। ਹੂੰ ਠੀਕ ਆ।
ਤੇ ਲੇਵੇ ਧਾੜ ਧੁੜ ਦੇਖ ਲੈ ਡਾਕਟਰ, ਇਹਦਾ ਤੜਕੇ ਦਾ ਟਾਈਮ ਆ, ਛੋਟੀ ਡਾਕਟਰ ਢਾਈ ਤਿੰਨ ਕਿਲੋ ਨਹੀਂ ਲੇਵਾ ਬੜਾ ਨਜਾਇਜ਼ ਸੀਗਾ।
ਮੈਂ ਕਹਿੰਦਾ ਕਮਾਲ ਆ ਬਾਈ। ਠੀਕ ਆ, ਬਹੁਤ ਵਧੀਆ ਲੇਵਾ ਬਾਈ, ਪੂਰਾ ਪੰਡ ਵਾਲਾ ਲੇਵਾ, ਕਰਮ ਵਾਲੀ ਦੁੱਧ ਵਾਲਾ ਪੀਸ ਆ, ਬਰੀਕੀ ਚ ਫੁੱਲ।
ਬਾਕੀ ਡਾਕਟਰ ਪਿੰਡਾ ਵੀ ਸਲੀਨ ਵਰਗਾ ਪਿਆ ਤਾਂ ਤੋਂ।
ਇਧਰੋਂ ਲੇਵਾ ਜ਼ਰੂਰ ਚੈੱਕ ਕਰਵਾਵਾਂਗੇ। ਲੈ ਬਾਈ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਕੱਲਾ ਕੱਲਾ ਥਣ, ਫੇਸ ਫੂਸ।
ਲੈ ਡਾਕਟਰ ਕਹਿਣਾ ਇਹ ਵੀ ਲਵਾਂਗੇ ਵੀ ਬੈਠਾ ਰਹਿ, ਕੁਛ ਨਹੀਂ ਕਹਿਣਾ ਡਾਕਟਰ, ਸੀਲ ਠੰਡੀ ਇੰਨੀ ਕਹਿ ਗਈ।
ਹੂੰ
ਦੋ ਡਾਕਟਰ ਪੱਚੀ ਛੱਬੀ ਕਿਲੋ ਵੀ ਪਾਤਾ, ਦੁੱਧ ਬਹੁਤ ਆ ਗਾਂ ਦੇ ਹਿਸਾਬ ਨਾਲ।
ਹੂੰ ਹੂੰ
ਲੇਟ ਹੁੰਦੇ ਤਾਂ ਡਾਕਟਰ ਐ ਕਹਿੰਦੇ ਤੀਹ ਬੱਤੀ ਕਿਲੋ ਦੁੱਧ ਪਾ ਦੂਗੀ।
ਸਹੀ ਆ ਬਾਈ।
ਤੇ ਬਾਕੀ ਡਾਕਟਰ ਚਮਕ ਚਮਕ ਬਰੀਕੀ ਚ ਬਹੁਤ ਡਾਕਟਰ, ਪਿੰਡਾ ਦੇਖਣਾ ਸਲੀਨ ਵਰਗੀ ਹੈਗੀ ਉਹ ਵੀ, ਬਰੀਕੀ ਚ ਆ ਪੂਰੀ ਡਾਕਟਰ।
ਹੂੰ ਸਹੀ ਗੱਲ, ਸਹੀ ਗੱਲ। ਜਮਾ ਪਤਲੇ ਪਿੰਡੇ ਦੀ ਆ ਬਾਈ। ਹੂੰ ਖੋਲ ਦੇ ਬਾਈ, ਮਾੜੀ ਤੋਰ ਦਈਏ। ਬੱਚਾ ਮਗਰ ਵੱਛੀ ਦੇਤੀ, ਸੂਈ ਸਵਾਈ ਆ, ਜੇਰ ਦੀ ਬੱਠਲ ਚ ਪਈ ਆ ਕੰਪਲੀਟ। ਲੇਵਾ ਲੂਵਾ ਬਹੁਤ ਆ ਹਨਾ, ਕਮਾਲ ਆ।
ਬਾਕੀ ਡਾਕਟਰ ਲੇਵਾ ਲੂਵਾ ਬੈੜ ਵੱਡੀ ਬੁੱਢੀ ਤੇ ਚਮਕ ਚਮਕ ਕਿੰਨੀ ਕਹਦੇ ਉਨੀ ਹੈਗੀ।
ਹੂੰ ਸਹੀ ਗੱਲ ਆ, ਉਹ ਨਹੀਂ ਹੈਗੀ,
ਤੇ ਬਾਕੀ ਡਾਕਟਰ ਫਾਸਟ ਫਾਸਟ ਤੁਰਦੀ ਆ ਬੈੜ, ਬਰੀਕੀ ਜੀ ਬਾਹਲੀ ਡਾਕਟਰ, ਸੀਲ ਠੰਡੀ।
ਬਰੀਕੀ ਚ ਵਾਲੀ ਆ ਕਰਮ ਵਾਲੀ ਹਨਾ।
ਬਾਕੀ ਥਣ ਲੇਵਾ ਫੇਸ ਫੂਸ ਦੇਖਾ ਡਾਕਟਰ ਕਿੰਨਾ ਚੰਗਾ ਹੈਗਾ।
ਫੇਸ ਦੀ ਬਿਊਟੀ ਕਮਾਲ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਫੁੱਲ ਬਰੀਡ ਆ ਬਈ।
ਬਾਕੀ ਡਾਕਟਰ ਖੜਨੀ ਖੁੜਨੀ ਬੈੜ ਦਾ ਲੇਵਾ ਲੂਵਾ ਕਿੰਨਾ ਕਹਦੇ ਡਾਕਟਰ ਉਹਨਾਂ ਲੇਵਾ ਦਾ।
ਸਹੀ ਗੱਲ ਆ ਬਾਈ।
ਲੇਵਾ ਡਾਕਟਰ ਦੋ ਗਾਂਆਂ ਦਾ ਲਾਈ ਫਿਰਦੀ ਆ ਥੱਲੇ।
ਹੂੰ, ਸਹੀ ਗੱਲ ਆ ਬਾਈ। ਬਾਕੀ ਚਵਾਈ ਚੁਈ ਕਿਵੇਂ ਆ?
ਚਵਾਈ ਚੂਈ ਦਾ ਡਾਕਟਰ ਬਾਹਲੀ ਨਹੀਂ ਆਇਆ, ਨੈਟ ਲੱਗੀ ਹੋਈ ਹੈਗੀ।
ਠੀਕ ਆ ਬਾਈ।
ਕਿੰਨੀ ਕਹਦੇ ਉਨੀ ਚੰਗੀ।
ਇੱਕ ਨੰਬਰ ਬਾਈ ਕਹਿੰਦਾ ਚਵਾਈ ਆ, ਥਾਣੀ ਦੱਸਦਾ ਬਾਈ, ਪੀੜੀ ਦੇ ਪਾਵੇ ਵਰਗੇ ਥਾਣ ਆ, ਕੱਲਾ ਕੱਲਾ ਥਾਣ ਪੂਰੀ ਵਿੱਥੀ ਦੇ ਥਾਣ ਲੱਗਿਆ। ਲੇਵਾ ਦੇਖੋ ਬਾਈ, ਪਛਾਂ ਤੋਂ ਆਰਡਰ ਦੇਖੋ, ਕਮਾਲ ਦਾ ਪੂਰਾ ਪੰਡ ਵਾਲਾ ਲੇਵਾ ਲੱਗਿਆ ਕਰਮਾਂ ਵਾਲੀ ਨੂੰ।
ਦੋ ਡਾਕਟਰ ਹੈ ਕਿ ਪੱਚੀ ਛੱਬੀ ਕਿਲੋ ਨੇ ਆਖਿਆ ਹੈਗਾ, ਦੁੱਧ ਆਰਾਮ ਨਾਲ ਹੀ ਪਾ ਦੂ ਡਾਕਟਰ।
ਹੂੰ ਲੈ ਬਾਈ, ਥਣ ਥੁਣ
ਤੇ ਬਾਕੀ ਡਾਕਟਰ ਸੀਲ ਠੰਡੀ ਇੰਨੀ ਕੁ ਹੈਗੀ, ਬੱਚਾ ਛੱਡਣਾ ਛੱਡ, ਨਹੀਂ ਛੱਡਣਾ ਨਾ ਛੱਡ।
ਹੂੰ।
ਲੈ ਡਾਕਟਰ।
ਠੀਕ ਆ। ਐਂ ਬਹਿ ਜਾ ਹਨਾ।
ਐਂ ਬਹਿ ਜਾ।
ਲੈ ਬਈ, ਠੰਡੀ ਤਾਂ ਇੰਨੀ ਕਾ ਜਿਵੇਂ ਮਰਜ਼ੀ ਬਹਿ ਜਾ, ਬੱਚਾ ਛੱਡਣਾ ਛੱਡ ਲੋ, ਨਹੀਂ ਛੱਡਣਾ ਨਾ ਛੱਡੋ। ਲੈ ਕੇ ਆ ਵਾ ਚੂਣ ਬੜਾ ਚੰਗਾ ਹਨਾ, ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ।
ਬੜਾ ਨਿਆਇ ਚੰਗਾ ਚੋਣ ਲੱਗਿਆ ਡਾਕਟਰ ਨੂੰ।
ਕਿਆ ਬਾਤ ਆ, ਚਵਾਈ ਬਾਹਲੀ ਚੰਗੀ ਆ ਯਾਰ ਹਨਾ।
ਬਾਹਲੀ ਨਿਆਇ ਚੰਗੀ ਲੱਗੀ।
ਕਿੰਨੀਆਂ ਕੁ ਧਾਰਾਂ ਮਾਰੀਆਂ ਦੇਖੀ ਬਈ, ਲੈ ਇੱਕ ਨੰਬਰ ਚੋਣ ਲੱਗੇ।
ਵੀਡੀਓ ਡਾਕਟਰ ਖੜਕਾ ਸੁਣਦਾ ਉਹ ਚਵਾਈ ਦਾ ਤਾਂ ਇੰਨੀ
ਮੈਂ ਕਹਿਣਾ ਬਾਈ ਪੂਰੀ ਜ਼ਬਰਦਸਤ ਚਵਾਈ ਆ। ਲੈ ਮਗਰਲੇ ਥਾਣਾ ਚੈੱਕ ਕਰ ਲਓ ਚਵਾਈ। ਲੈ ਦੇਖੀ ਨੇੜ ਤੋਂ ਦਿਖਾਉਣਾ। ਲੈ ਕਿਆ ਜਮਾ ਬੌਲਾ ਬਾਈ, ਤੇ ਕੱਲੀ ਕੱਲੀ ਧਾਰ ਗੰਨੇ ਵਰਗੀ ਧਾਰ। ਬਾਕੀ ਬਾਈ ਦੀ ਗੱਲ ਸਹੀ ਹੈ, ਖੜਕਾ ਸੁਣਦਾ ਚਵਾਈ ਦਾ ਤਾਂ। ਲੈ।
ਬਾਕੀ ਦੇ ਦੇ ਕਿੰਨੀਆਂ ਕੁ ਧਾਰਾਂ ਮਾਰੀਆਂ, ਬਾਹਲੀ ਤਾਹਾਂ ਨੂੰ ਹੁੰਦੀ ਆ।
ਹੂੰ, ਨਿਬੜਦੀ ਆ ਯਾਰ, ਚਾਹੇ ਹੱਥੀਂ ਚੋਲਾ ਚਾਹੇ ਮਸ਼ੀਨ ਨਾਲ ਚੋਲਾ।
ਲੈ ਯਾਰ।
ਇਹ ਕਿਆ ਬਾਤ ਹੈ, ਇੱਕ ਨੰਬਰ ਚਵਾਈ।
ਬਾਕੀ ਡਾਕਟਰ ਥਣ ਥੁਣ ਲੇਵੇ ਧੜ ਧੁੜ ਉਹ ਨਜਾਇਜ਼ ਚੰਗੀ ਆ ਡਾਕਟਰ।
ਹੂੰ ਹੂੰ। ਸਹੀ ਹੈ ਬਾਈ।
ਦੁੱਧ ਇਹਦਾ ਸੇਵਾ ਵਾਲੇ ਬੰਦੇ ਕੋਲ ਬਾਗੀ ਵੀ ਛੱਬੀ ਸਤਾਈ ਕਿਲੋ ਦੁੱਧ ਵੀ ਪਾਏ ਡਾਕਟਰ।
ਹੂੰ
ਬਾਕੀ ਡਾਕਟਰ ਲੇਵੇ ਸੀਲ ਠੰਡੀ ਕਿੰਨੀ ਕਹਦੇ ਉਨੀ ਆ।
ਹੂੰ
ਬਾਕੀ ਡਾਕਟਰ ਜਰਸੀਆਂ ਵਾਲਾ ਫੇਸ ਹੈਗਾ, ਨਾ ਗਰਮੀ ਮੰਨਣੀ ਹੈਗੀ, ਬੱਚਾ ਹੀ ਮਗਰ ਬੱਚੀ ਹੈਗੀ, ਸਾਰਾ ਕੁਝ ਡਾਕਟਰ ਓਕੇ ਹੈਗਾ।
ਸਹੀ ਗੱਲ ਆ। ਹੂੰ ਸਹੀ ਆ। ਮੁੱਲ ਜਾਇਜ਼, ਮੁੱਲ ਜਾਇਜ਼ ਹੋਊ ਬਾਈ।
ਥਣਾ ਸੁਣਾ ਜਮਾ ਗਾਰੰਟੀ ਹੋਊ। ਮੁੱਲ ਦਾ ਡਾਕਟਰ ਬਹੁਤ ਨਜਾਇਜ਼ ਜਾਇਜ਼ ਹੋਣਾਗਾ।
ਠੀਕ ਆ ਬਾਈ, ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਫੋਨ ਤੇ ਹੋ ਜਾਊਗਾ।
ਹੂੰ।
ਮੁੱਲ ਪਹਿਲਾਂ ਹੀ ਬਾਈ ਦੇ ਜਾਇਜ਼ ਹੀ ਹੁੰਦੇ ਆ, ਖਿੱਚ ਕੇ ਮੁੱਲ ਹੁੰਦੇ ਆ। ਬਾਕੀ ਬਾਈ ਮਗਰ ਬੱਚੀ ਆ, ਬੱਚੀ ਨੇ ਵੀ ਜੂਠੇ ਮਿੱਠੇ ਖਾ ਕੇ ਪੱਠੇ ਨਾਲ ਹੀ ਤਿਆਰ ਹੋ ਜਾਣਾ। ਕੁਆਲਿਟੀ ਇੱਕ ਨੰਬਰ ਆ।
ਇੱਕ ਬਾਕੀ ਡਾਕਟਰ ਤਾਹਾਂ ਤੋਂ ਤੋਂ ਪੱਧਰ ਪੁੱਧਰ ਪੈਰਾਂ ਪੂਰਾਂ ਦੀ।
ਹੂੰ। ਸਹੀ ਗੱਲ ਆ।
ਚਾਰੇ ਪਾਸੇ ਡਾਕਟਰ ਇੱਕ ਨੰਬਰ ਆ। ਬਾਕੀ ਥਣ ਥੁਣ ਬਹੁਤ ਬਿਖਰਮਾ ਲੱਗਿਆ ਡਾਕਟਰ ਬੈੜ।
ਹਾਂ, ਦੁੱਧ ਵਾਲਾ ਪੀਸ ਆ ਕਿ ਨਹੀਂ?
ਹਾਂ ਬਈ।
ਹੂੰ, ਤੇ ਕਿਸੇ ਵੀਰ ਨੂੰ ਬਾਈ ਵੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।